ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਹਨਾ ਵੀ ਚੈਨਲ ਨੂੰ ਨਾ ਸਬਸਕ੍ਰਾਈਬ ਕਰਕੇ ਘੰਟੀ ਨੂੰ ਦਬਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਕੋਈ ਪਲਾਟ, ਜ਼ਮੀਨ ਜਾਇਦਾਦ ਜਾਂ ਕਈ ਵਾਰੀ ਕੋਈ ਕੋਠੀ ਵਗੈਰਾ ਪਾਉਣੀ ਹਨਾ, ਤੁਹਾਡੇ ਤੋਂ ਮਿਸ ਹੋ ਜਾਂਦੇ ਉਹ ਸੌਦੇ। ਉਹ ਕਿਉਂ ਹੁੰਦੇ ਮਿਸ ਭੈਣੋ ਤੁਸੀਂ ਜਾਂ ਭਰਾਵੋ, ਉਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਇਹਦੇ ਵਿੱਚ ਤੁਹਾਡਾ ਹੀ ਫਾਇਦਾ ਹੈਗਾ। ਕਿਉਂਕਿ ਜਦੋਂ ਵਧੀਆ ਵਧੀਆ ਸੌਦੇ ਨਿਕਲਦੇ ਰਹਿੰਦੇ, ਜਦੋਂ ਉਹ ਸੌਦਾ ਵਿਕ ਚੁੱਕਿਆ ਹੁੰਦਾ, ਉਹ ਤੁਹਾਡੇ ਕੋਲੇ ਉਦੋਂ ਵੀਡੀਓ ਆਉਂਦੀ ਆ। ਕਈ ਵਾਰੀ ਦੋ ਮਹੀਨਿਆਂ ਬਾਅਦ ਵੀਡੀਓ ਆਉਂਦੀ ਆ। ਇਹੀ ਕਾਰਨ ਰੇਟ ਦਾ, ਰੇਟ ਵੀ ਅਸੀਂ ਤਾਂ ਹੀ ਨਹੀਂ ਪਾਉਂਦੇ। ਕਈ ਵਾਰੀ ਛੇ ਮਹੀਨਿਆਂ ਬਾਅਦ ਕਈ ਭਰਾਵਾਂ ਕੋਲੇ ਵੀਡੀਓ ਆਉਂਦੀ ਆ, ਤਾਂ ਫਿਰ ਉਹ ਸੌਦਾ, ਉਹ ਰੇਟ ਜਿਹੜਾ ਉਸ ਟਾਈਮ ਵੱਧ ਚੁੱਕਿਆ ਹੁੰਦਾ ਹਨਾ। ਤੇ ਅੱਜ ਆਪਾਂ ਆਏ ਹਾਂ ਅਦਰਸ਼ ਨਗਰ ਦੀ ਬੈਕ ਸਾਈਡ ਪਿੰਡ ਗਿੱਲ ਪੱਤੀ ਦੇ ਵਿੱਚ, ਜਿੱਥੇ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋ ਰਹੀ ਆ। ਇੱਥੇ ਵੀ ਆਪਾਂ ਨੂੰ ਬਹੁਤ ਸੋਹਣੇ ਦੋ ਪਲਾਟ ਨਿਕਲੇ ਆ ਇੱਕ ਸੌ ਬਾਰਾਂ ਬਾਰਾਂ ਗਜ ਦੇ। ਜਿਹੜਾ ਇਹਦੀ ਡੀਪ ਆ ਬਾਈ ਜੀ ਕਿੰਨੀ ਆ?
ਅੜਤਾਲੀ।
ਅੜਤਾਲੀ ਡੀਪ ਆ ਤੇ ਇੱਕੀ ਫਰੰਟ ਆ, ਇੱਕੀ ਫਰੰਟ ਆ। ਆਜੋ ਮੈਂ ਨਾਲ ਨਾਲ ਤੁਹਾਨੂੰ ਆਪਾਂ ਗੱਲਾਂ ਬਾਤਾਂ ਵੀ ਕਰਦੇ ਜਾਂਦੇ ਹਾਂ, ਨਾਲ ਨਾਲ ਦਿਖਾਊਂਗਾ। ਨਾਲ ਨਾਲ ਬਲਗਣ ਵੱਜਿਆ ਹੋਇਆ ਹੈਗਾ, ਠੀਕ ਆ। ਆਹ ਕੰਧ ਕੱਢੀ ਹੋਈ ਆ। ਦੋ ਪਲਾਟ ਆ ਇਕੱਠੇ ਹੀ। ਜੇ ਆਪਾਂ ਨੇ ਇੱਕ ਪਲਾਟ ਚੱਕਣਾ ਇੱਕ ਸੌ ਬਾਰਾਂ ਗਜ ਦਾ ਤਾਂ ਇੱਕ ਵੀ ਮਿਲ ਜੂਗਾ। ਜੇ ਆਪਾਂ ਨੇ ਦੋ ਪਲਾਟ ਚੱਕਣੇ ਆ ਇੱਕ ਸੌ ਬਾਰਾਂ ਬਾਰਾਂ ਗਜ ਦੇ ਤਾਂ ਦੋਨੇ ਪਲਾਟ ਵੀ ਆਪਾਂ ਨੂੰ ਮਿਲ ਜਾਣਗੇ। ਜੋ ਰੇਟ ਆ, ਮਾਲਕਾਂ ਦੀ ਡਿਮਾਂਡ ਆ ਇਸ ਟਾਈਮ, ਉਹ ਪੰਤਾਲੀ ਸੌ ਰੁਪਈਆ ਪਰ ਗਜ ਆ। ਜੇ ਕਿਸੇ ਭਰਾ ਨੇ ਇਹ ਪਲਾਟ ਨੂੰ ਖਰੀਦਣਾ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਚਾਰ ਚੁਫੇਰੇ ਘਰ ਆ, ਦੇਖੋ ਦਿਖਾ ਦਿਓ ਬਈ ਇੱਕ ਵਾਰੀ ਨਿਗਾਹ ਮਾਰ ਕੇ ਨਾ, ਵਧੀਆ ਵਧੀਆ ਸਾਰੇ ਘਰ ਆ ਇੱਥੇ ਜ਼ਿਮੀਂਦਾਰਾਂ ਦੇ। ਇੱਧਰ ਆ ਦੇਖੋ, ਆ ਬਈ ਬਹੁਤ ਸੋਹਣੇ ਸੋਹਣੇ ਘਰ ਪਾਏ ਹੋਏ ਚਾਰ ਚੁਫੇਰੇ। ਇੱਕ ਸੜਕ ਇੱਧਰੋਂ ਆ ਗਈ, ਉਹ ਇੱਥੇ ਆ ਕੇ ਖਤਮ ਹੋ ਜਾਂਦੀ ਆ। ਨਾਲ ਹੀ ਆਪਣੇ ਜਿੱਥੇ ਆਪਾਂ ਖੜੇ ਆ, ਇੱਥੇ ਹੀ ਕੋਈ ਪਾਰਕ ਵਗੈਰਾ ਬਣਨਾ ਹਨਾ। ਬਾਕੀ ਸਾਰੇ ਵਸੋਂ ਵਾਲੇ ਘਰ ਹੀ, ਇਹ ਨਹੀਂ ਹੈ ਵੀ ਕੋਈ ਉਵੇਂ ਦਾ ਮਾਹੌਲ ਹੋਊਗਾ ਨਾ। ਵਧੀਆ ਸ਼ਾਂਤ ਵਾਤਾਵਰਨ, ਬਹੁਤ ਸੋਹਣੀ ਬਿਊਟੀ ਆ ਪਲਾਟ ਦੀ, ਵਧੀਆ ਜਗ੍ਹਾ ਤੇ ਆ। ਨਾਲ ਨਾਲ ਸਾਰੇ ਵਧੀਆ ਘਰ ਬਣੇ ਹੋਏ ਆ, ਠੀਕ ਆ। ਵੀਹ ਫੁੱਟ ਗਲੀ ਆ। ਕਈ ਵਾਰੀ ਆਪਾਂ ਨੂੰ ਕੋਈ ਗੱਡੀ ਵਗੈਰਾ ਲਿਆਉਣੀ ਪਵੇ। ਕਈ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਵੀ ਘਰ ਤਾਂ ਬਹੁਤ ਸੋਹਣਾ ਤੇ ਦਿੱਕਤ ਕੀ ਆ, ਗਲੀ ਭੀੜੀ, ਗੱਡੀ ਨਹੀਂ ਜਾਂਦੀ। ਇਹਦੇ ਵਿੱਚ ਗੱਡੀ ਵਧੀਆ ਆਉਂਦੀ। ਆਜੋ ਆਪਾਂ ਨਾ ਇੱਕ ਚੱਕਰ ਪੂਰੇ ਪਲਾਟ ਦਾ ਇਹਦਾ ਲਾ ਦਿੰਦੇ ਆ ਨਾਲ ਨਾਲ। ਆ ਪੱਕੀ ਪੱਕੀ ਆਹ ਨਾਲ ਕੰਧ ਆ ਗਈ ਇਹਦੀ। ਇੱਥੋਂ ਜਵਾਕ ਇੱਟਾਂ ਉੱਟਾਂ ਖੇਡਦੇ ਆ ਜਦੋਂ ਕ੍ਰਿਕਟ ਵਗੈਰਾ, ਉਦੋਂ ਪੱਟ ਕੇ ਲੈ ਜਾਂਦੇ ਆ। ਇੱਕੀ ਇੱਕੀ ਇਹਦਾ ਫਰੰਟ ਆ ਤੇ ਡੀਪ ਸੀਗੀ ਅਠਤਾਲੀ, ਅਠਤਾਲੀ ਡੀਪ ਆ। ਇਧਰੋਂ ਇੱਥੇ ਤੱਕ ਇਹਦੀ ਪੱਕੀ ਕੰਧ। ਜੇ ਤੁਸੀਂ ਇੱਕ ਸੌ ਬਾਰਾਂ ਗਜ ਦੇ ਚਾਹਵਾਨ ਹੋ ਤਾਂ ਇੱਕ ਸੌ ਬਾਰਾਂ ਗਜ ਲੈ ਜਾਂਗੇ। ਜੇ ਕਿਸੇ ਭਰਾ ਨੇ ਵੀ ਵੱਧ ਏਰੀਆ ਚਾਹੀਦਾ, ਕਈ ਵਾਰ ਨਾਲ ਆਏ ਹੁੰਦਾ ਪਸ਼ੂ ਪਸ਼ੂ ਰੱਖਣੇ ਹਨਾ, ਤਾਂ ਫਿਰ ਆਪਾਂ ਆਹ ਨਾਲ ਵਾਲਾ ਇੱਕ ਸੌ ਬਾਰਾਂ ਗਜ ਦਾ ਵੀ ਤੁਹਾਨੂੰ ਇਹ ਵੀ ਚੱਕ ਕੇ ਲੈ ਦੇ। ਬਾਕੀ ਜਿਹੜਾ ਰੇਟ ਦੀ ਗੱਲ ਆ, ਉਹ ਮੌਕੇ ਤੇ ਆਪਾਂ ਬੈਠ ਕੇ ਆਹਮੋ ਸਾਹਮਣੇ ਤੁਹਾਨੂੰ ਬਿਠਾ ਕੇ ਗੱਲਬਾਤ ਕਰਾਂਗੇ। ਇਹ ਨਹੀਂ ਹੈ ਵੀ ਮੈਂ ਉਹਨੂੰ ਪੁੱਛੂੰਗਾ, ਉਹ ਦੱਸਣਗੇ, ਉਹ ਸੋਚਣਗੇ, ਉਹ ਗੱਲ ਕਰਨਗੇ। ਤੁਸੀਂ ਜਦੋਂ ਵੀ ਆਉਣਾ ਸਾਡੇ ਕੋਲੇ ਪੂਰਾ ਮਨ ਬਣਾ ਕੇ ਆਉਣਾ, ਸਾਈ ਆਪਦੀ ਨਾਲ ਲੈ ਕੇ ਆਉਣੀ ਹੈ। ਜਿੰਨਾ ਵੀ ਆਪਾਂ ਮੌਕੇ ਤੇ ਖਿੱਚਿਆ ਜਾਊਗਾ ਪਾਰਟੀ ਨੂੰ ਖਿੱਚ ਕੇ ਵੱਧ ਤੋਂ ਵੱਧ ਤੁਹਾਡਾ ਫਾਇਦਾ ਕਰਾਵਾਂਗੇ। ਬਾਕੀ ਜਿਹੜੀ ਆ ਗਈ ਗੱਲ ਐਨ ਓ ਸੀ ਦੀ, ਜਿਹੜੀ ਇਹ ਜਗ੍ਹਾ ਇੱਥੇ ਕੋਈ ਹਜੇ ਐਨ ਓ ਸੀ ਵਗੈਰਾ ਦੀ ਲੋੜ ਨਹੀਂ, ਕਿਉਂਕਿ ਇਹ ਪਿੰਡ ਆ ਗਿਆ ਗਿੱਲ ਪੱਤੀ। ਇੱਥੋਂ ਸ਼ਹਿਰ ਬਠਿੰਡਾ ਲਗਭਗ ਸਾਢੇ ਕੁ ਤਿੰਨ ਕਿਲੋਮੀਟਰ ਦੂਰ ਹੀ ਰਹਿ ਗਿਆ, ਕਿਉਂਕਿ ਅਦਰਸ਼ ਨਗਰ ਵੀ ਤੁਹਾਨੂੰ ਪਤਾ ਵੀ ਸ਼ਹਿਰ ਹੀ ਬਣਿਆ ਪਿਆ ਹਨਾ।
ਅਦਰਸ਼ ਨਗਰ ਸ਼ਹਿਰ ਦਾ ਹੀ ਏਰੀਆ ਆ ਗਿਆ। ਅਦਰਸ਼ ਨਗਰ ਦੇ ਵਿੱਚ ਰੇਟ ਵੀ ਤੁਹਾਨੂੰ ਪਤਾ ਵੀ ਕਾਫੀ ਹੈ, ਜਿਵੇਂ ਸਤਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ। ਇਹ ਰੇਟ ਵੀ ਬਾਈ ਜੀ ਪੰਤਾਲੀ ਸੌ ਦੇ ਭਾਅ ਦੇ ਵਿੱਚ ਆਉਂਦਾ ਕੀ ਆ, ਹਨਾ। ਬਹੁਤ ਸੋਹਣਾ ਅੱਜ ਆਪਾਂ ਪਲਾਟ 'ਚ ਚੱਕਦੇ, ਦੋ ਮਹੀਨੇ ਬਾਅਦ ਇਹਨੂੰ ਸੇਲ ਵੀ ਕਰਦੇ ਹਾਂ ਤਾਂ ਆਪਾਂ ਨੂੰ ਵਧੀਆ ਪ੍ਰੋਫਿਟ ਦੇ ਕੇ ਜਾਊਗਾ। ਵੈਸੇ ਇਹ ਚੀਜ਼ਾਂ ਵੇਚਣ ਵਾਲੀਆਂ ਹੁੰਦੀਆਂ, ਜੇ ਤੁਸੀਂ ਲੰਮੀ ਇਨਵੈਸਟਮੈਂਟ ਸੋਚ ਕੇ ਚੱਲਦੇ ਹੋ ਨਾ ਵੀ ਵਧੀਆ ਸਾਨੂੰ ਪ੍ਰੋਫਿਟ ਮਿਲੇ, ਦੁੱਗਣੇ ਤਿੱਗਣੇ ਪੈਸੇ ਹੋਣ, ਸਾਲ ਦੋ ਸਾਲ ਤੁਸੀਂ ਭੁੱਲ ਜਾਇਆ ਕਰੋ ਵੀ ਅਸੀਂ ਪਲਾਟ ਸਾਡੇ ਕੋਲ ਹੈਗਾ ਕੋਈ, ਠੀਕ ਆ। ਇਹਨੂੰ ਵੇ ਇੱਕ ਵਾਰੀ ਖਰੀਦ ਕੇ ਰੱਖ ਦਿਆ ਕਰੋ। ਉਸ ਤੋਂ ਬਾਅਦ ਜੇ ਤੁਹਾਨੂੰ ਕਈ ਵਾਰੀ ਕੋਈ ਲੋੜ ਪੈਂਦੀ ਹੈ ਪੇਮੈਂਟ ਦੀ, ਫਿਰ ਤੁਸੀਂ ਸਾਨੂੰ ਫੋਨ ਕਰੋ ਵੀ ਬਾਈ ਆਪਾਂ ਉਹ ਪਲਾਟ ਸੇਲ ਕਰਨਾ ਜਿਹੜਾ ਤੁਸੀਂ ਦਵਾਇਆ ਸੀਗਾ। ਤੁਹਾਡੀ ਪੂਰੀ ਗੱਲ ਸੁਣੀ ਜਾਊਗੀ। ਇਹ ਨਹੀਂ ਹੈ ਵੀ ਦੂਜੇ ਡੀਲਰਾਂ ਵਾਂਗੂ ਮੁੜ ਕੇ ਤੁਹਾਡਾ ਫੋਨ ਨਾ ਚੱਕਾਂਗੇ, ਹੈ ਨਾ। ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਆਪਣੇ ਕੋਲੇ। ਪੂਰਾ ਵਧੀਆ ਆਪਾਂ ਪਾਰਦਰਸ਼ੀ ਸੌਦਾ ਕਰਾਉਣੇ, ਆਹਮੋ ਸਾਹਮਣੇ ਬਿਠਾ ਕੇ, ਠੀਕ ਆ, ਟੇਬਲ 'ਤੇ। ਅਤੇ ਬਾਕੀ ਜਿਹੜਾ ਸਾਡਾ ਪਤਾ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਇੱਕ ਦਫ਼ਤਰ ਆਪਣਾ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਜਿਹੜਾ ਦਫ਼ਤਰ ਆਪਣਾ ਲੋਟਰੀ ਮਾਰਕੀਟ ਬਠਿੰਡਾ ਸ਼ਹਿਰ ਦੇ ਵਿੱਚ ਆ। ਜਿਹੜੇ ਭਰਾਵਾਂ ਨੇ ਸ਼ਹਿਰ ਨੂੰ ਆਉਣਾ, ਉਹ ਉੱਥੇ ਸਾਡੇ ਕੋਲ ਲੋਟਰੀ ਮਾਰਕੀਟ 'ਚ ਹੀ ਆ ਜਾਇਆ ਕਰੋ। ਤਕਰੀਬਨ ਸਾਡਾ ਜਿਹੜਾ ਦਫ਼ਤਰ ਆ ਉਹ ਨੌ ਕੁ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਖੁੱਲ੍ਹਾ ਹੁੰਦਾ। ਅਤੇ ਬਾਕੀ ਫੋਨ ਜ਼ਰੂਰ ਕਰਕੇ ਆਇਆ ਕਰੋ। ਇਹ ਚੀਜ਼ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਭਾਵੇਂ ਤੁਸੀਂ ਪਿੰਡ ਵਾਲੇ ਦਫ਼ਤਰ ਆਉਣਾ, ਭਾਵੇਂ ਤੁਸੀਂ ਸ਼ਹਿਰ ਵਾਲੇ ਦਫ਼ਤਰ ਆਉਣਾ, ਫੋਨ ਵੀਰ ਬਣ ਕੇ ਜ਼ਰੂਰ ਕਰਕੇ ਆਇਆ ਕਰੋ। ਜਿਹੜੀਆਂ ਭੈਣਾਂ ਵੀ ਸੋਚਦੀਆਂ ਵੀ ਦੋ ਭੈਣਾਂ ਮਿਲ ਕੇ, ਹੈ ਨਾ, ਵੀ ਅਸੀਂ ਬਾਈ ਕੋਈ ਪਲਾਟ ਲੈਣਾ, ਮੈਨੂੰ ਕਾਫੀ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਆ, ਤਾਂ ਉਹ ਭੈਣ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਨੂੰ ਵਜਾਓ, ਆਲ ਵਾਲੇ ਬਟਨ 'ਤੇ ਸੈੱਟ ਕਰੋ, ਤਾਂ ਕਿ ਇੰਨੇ ਇੰਨੇ ਸੋਹਣੇ ਸੋਹਣੇ ਪਲਾਟ ਨਿਕਲਦੇ, ਭਾਅ ਸਿਰੇ ਬਣ ਜੂਗਾ। ਲਗਭਗ ਮੇਰੇ ਹਿਸਾਬ ਨਾਲ ਪੰਜ ਕੁ ਲੱਖ ਦਾ ਬਣਨਾ ਚਾਹੀਦਾ ਇਹ, ਬਾਕੀ ਉਸ ਤੋਂ ਵੀ ਘੱਟ ਬਣੂਗਾ, ਹੈ ਨਾ।
ਸਾਢੇ ਚਾਰ, ਸਾਢੇ ਚਾਰ ਦਾ ਕਹਿੰਦੇ ਆ।
ਹਾਂ, ਵੀ ਜਿਹੜਾ ਵੀ ਰੇਟ ਹੋਊਗਾ ਉਹ ਤੁਹਾਨੂੰ ਆਪਾਂ ਘੱਟ ਤੋਂ ਘੱਟ ਕਰਵਾ ਕੇ ਦੇਵਾਂਗੇ, ਕੋਈ ਰੌਲਾ ਰੱਪਾ ਨਹੀਂ ਹੋਊਗਾ। ਜੇ ਕੋਈ ਪਲਾਟ ਦੇ ਵਿੱਚ ਉੱਨੀ ਇੱਕੀ ਹੈਗੀ ਆ, ਅਸੀਂ ਜ਼ਿੰਮੇਵਾਰ ਹੋਵਾਂਗੇ, ਪੂਰੀ ਫੁੱਲ ਗਾਰੰਟੀ ਹੋਊਗੀ ਇਸ ਚੀਜ਼ ਦੀ। ਅਤੇ ਆਹ ਇਹਦੀ ਗਲੀ ਆ, ਵੀਹ ਫੁੱਟ ਗਲੀ ਦੇ ਉੱਪਰ ਲੱਗਦਾ। ਅੱਜ ਆਪਾਂ ਗੱਲਾਂ ਬਾਤਾਂ ਵੀ ਕਰਦੇ ਜਾਂਦੇ, ਨਾਲੇ ਮੈਂ ਤੁਹਾਨੂੰ ਗਲੀ ਦਿਖਾ ਦੂੰਗਾ। ਹਜੇ ਇੱਥੇ ਡਿਵੈਲਪਮੈਂਟ ਹੋਣੀ ਆ। ਜਿਹੜਾ ਆਪਾਂ ਪਹਿਲਾਂ ਹੀ ਵੀਹ ਪੱਚੀ ਹਜ਼ਾਰ ਨੂੰ ਗੱਜ ਚੱਕ ਲੈਂਦੇ, ਉਹਦੇ ਵਧਣ ਦੇ ਚਾਂਸ ਬਹੁਤ ਘੱਟ ਜਾਂਦੇ ਹਨਾ। ਤੇ ਜਦੋਂ ਹੁਣ ਇਹਦਾ ਭਾਅ ਸ਼ੁਰੂ ਹੋਇਆ, ਸ਼ੁਰੂ ਸ਼ੁਰੂ 'ਚ ਕੋਈ ਵੀ ਚੀਜ਼ ਆ ਲੈਣ ਦਾ ਫਾਇਦਾ ਹੁੰਦਾ ਹਨਾ। ਕਈ ਵਾਰੀ ਆਪਾਂ ਸ਼ੁਰੂ ਸ਼ੁਰੂ 'ਚ ਕਹਿੰਦੇ ਇੱਥੇ ਵਧੂਗਾ ਕਿ ਨਹੀਂ ਵਧੂਗਾ, ਕੀ ਹੋਊਗਾ, ਸੀਵਰੇਜ, ਨੈਗੇਟਿਵ ਨਾ ਸੋਚਿਆ ਕਰੋ। ਕੋਈ ਵੀ ਚੀਜ਼ ਆ ਹਮੇਸ਼ਾ ਉਹਨੇ ਉੱਪਰ ਨੂੰ ਜਾਣਾ ਹੁੰਦਾ ਹੈਗਾ, ਪ੍ਰਾਪਰਟੀ ਤਾਂ ਖਾਸ ਕਰਕੇ ਹਨਾ। ਹੁਣ ਮੰਨ ਕੇ ਚੱਲੋ ਕੋਈ ਸੌਦਾ ਆਪਾਂ ਪਹਿਲੇ ਪੱਚੀ ਤੀਹ ਹਜ਼ਾਰ ਨੂੰ ਗੱਜ ਚੱਕ ਲਿਆ, ਉਹ ਫਿਰ ਗਰੋਥ ਜਿਹੜੀ ਉਹਦੀ ਆ ਰੁਕ ਜਾਂਦੀ ਆ, ਜਦੋਂ ਆਪਾਂ ਬਾਹਲਾ ਮਹਿੰਗਾ ਸੌਦਾ ਚੱਕ ਲੈਂਦੇ। ਤੁਸੀਂ ਛੋਟੇ ਛੋਟੇ ਸੌਦੇ ਲਿਆ ਕਰੋ, ਜਿਵੇਂ ਕੋਈ ਪੰਤਾਲੀ ਸੌ ਦੇ ਭਾਅ 'ਚ ਲੈ ਲਿਆ, ਪੰਜ ਹਜ਼ਾਰ ਦੇ ਭਾਅ 'ਚ ਲੈ ਲਿਆ, ਛੇ ਹਜ਼ਾਰ ਦੇ ਭਾਅ 'ਚ ਲੈ ਲਿਆ।
ਹਾਂ, ਵੀਹ ਫੁੱਟ ਗਲੀ।
ਆਹ ਗਲੀ ਆ ਗਈ, ਉਹ ਵੀਹ ਫੁੱਟ ਗਲੀ ਇੱਥੋਂ ਆ ਗਈ, ਫਿਰ ਵੀਹ ਫੁੱਟ ਗਲੀ ਇੱਥੋਂ ਆ ਜਾ ਰਹੀ ਹੈ, ਇੱਥੇ ਮੇਨ 'ਤੇ ਜਾ ਕੇ ਚੜ੍ਹ ਜੂਗੀ ਇੱਥੋਂ। ਆਹ ਨਾਲ ਕਿਸੇ ਭਰਾ ਨੇ ਘਰ ਪਾਇਆ ਹੋਇਆ ਹੈਗਾ। ਇੱਕ ਆਹ ਕਾਰਨਰ ਪਲਾਟ ਪਿਆ, ਇਹ ਆਪਾਂ ਪੁੱਛ ਲਾਂਗੇ ਜਿਹਨੇ ਸੇਲ ਕਰਨਾ ਹੋਇਆ ਤਾਂ। ਜਿਹੜੇ ਉਹ ਪਲਾਟ ਆ ਉਹ ਇੱਕ ਸੌ ਬਾਰਾਂ ਬਾਰਾਂ ਗਜ ਦੇ ਆ। ਜੇ ਤੁਸੀਂ ਇੱਕ ਲੈਣਾ ਤੁਹਾਨੂੰ ਇੱਕ ਵੀ ਲੈ ਕੇ ਦਿੱਤਾ ਜਾਊਗਾ। ਜੇ ਦੋਨੇ ਚੱਕਣੇ ਆ ਕਿਸੇ ਭਰਾ ਨੇ ਹਨਾ, ਤਾਂ ਆਪਾਂ ਦੋਨਾਂ ਦੀ ਵੀ ਗੱਲਬਾਤ ਕਰ ਲਾਂਗੇ। ਇੱਕ ਵਾਰੀ ਡਿਮਾਂਡ ਆ ਜਿਹੜੀ ਮਾਲਕਾਂ ਦੀ ਉਹ ਪੰਤਾਲੀ ਸੌ ਰੁਪਇਆ ਪਰ ਗਜ ਆ। ਬਾਕੀ ਜਿਹੜਾ ਕੋਈ ਮੌਕੇ 'ਤੇ ਹੋਊਗੀ ਹਨਾ ਛੋਟ ਛੜਾਈ, ਉਹ ਆਪਾਂ ਮੌਕੇ 'ਤੇ ਬੈਠ ਕੇ ਕਰਾਂਗੇ। ਜਦੋਂ ਤੁਸੀਂ ਆਉਣਾ ਸਾਡੇ ਕੋਲੇ ਸਾਈ ਲੈ ਕੇ ਆਉਣਾ। ਜਿਹੜੀ ਇਹਦੀ ਲੋਕੇਸ਼ਨ ਆ, ਇਹ ਪਿੰਡ ਗਿੱਲ ਪੱਤੀ ਅਦਰਸ਼ ਨਗਰ ਦੇ ਬੈਕ ਸਾਈਡ ਆ ਗਿਆ।
ਤਕਰੀਬਨ ਇਹ ਸ਼ਹਿਰ ਵਾਲਾ ਏਰੀਆ ਹੀ ਆ ਗਿਆ ਸਾਰਾ ਗਿੱਲ ਪੱਤੀ ਨੂੰ, ਤੁਸੀਂ ਇਹ ਨਹੀਂ ਕਹਿ ਸਕੋਗੇ ਵੀ ਇਹ ਸ਼ਹਿਰ ਆ ਕੇ ਪਿੰਡ ਆ। ਦੇਖੋ, ਤੁਹਾਨੂੰ ਮੈਂ ਇੱਕ ਵਾਰੀ ਨਾ ਬਾਈ ਇੱਧਰੋਂ ਕੈਮਰਾ ਮਾਰ ਕੇ ਦਿਖਾ ਦਿਓ ਤੁਸੀਂ। ਵਧੀਆ ਵਧੀਆ ਸਾਰੇ ਚਾਰ ਚੁਫੇਰੇ ਵਧੀਆ ਘਰ ਹੀ ਬਣੇ ਹੋਏ ਆ ਜੀ। ਆਹ ਦੇਖੋ, ਆਹ ਕਿੰਨੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਪਈਆਂ ਇਹਦੇ, ਸਾਰੇ ਵਧੀਆ ਏਰੀਆ, ਕੋਈ ਨਸ਼ੇ ਪੱਤੇ ਤੋਂ ਸਾਰਾ ਏਰੀਆ ਰਹਿਤ ਆ। ਕਈ ਵਾਰੀ ਆਪਾਂ ਕੋਈ ਇਹੋ ਜਿਹੀ ਜਗ੍ਹਾ ਤੇ ਪਲਾਟ ਲੈ ਬੈਠਦੇ ਹਾਂ ਨਾ, ਜਿੱਥੇ ਆਪਾਂ ਚੱਕਿਆ ਹੁੰਦਾ ਮੰਨ ਕੇ ਚਲੋ ਦਸ ਹਜ਼ਾਰ ਨੂੰ, ਮੁੜ ਕੇ ਉਹ ਸੱਤ ਅੱਠ ਹਜ਼ਾਰ ਨੂੰ ਵੇਚਣਾ ਆਪਾਂ ਨੂੰ ਮਜਬੂਰੀ ਹੋ ਜਾਂਦੀ। ਕਿਉਂ? ਸੁਸਾਇਟੀ ਮਾੜੀ ਵੀ ਦੇ ਵਿੱਚ, ਮਾੜੀ ਸੁਸਾਇਟੀ ਦੇ ਵਿੱਚ ਅਸੀਂ ਦੇਖਦੇ ਵੀ ਨਹੀਂ ਜਾ ਕੇ, ਤੁਹਾਨੂੰ ਦਬਾਉਣ ਦੀ ਤਾਂ ਗੱਲ ਦੂਰ ਹੈਗੀ। ਮਾੜੀ ਸੁਸਾਇਟੀ ਦੇ ਵਿੱਚ ਅਸੀਂ ਪਲਾਟ ਕਿਸੇ ਨੂੰ ਨਹੀਂ ਤਾਂ ਦਬਾਈਏ ਅੱਜ, ਨਾ ਦਬਾਈਏ ਕੱਲ੍ਹ, ਨਾ ਹੀ ਭਰਾ ਕੋਈ ਸਾਨੂੰ ਫੋਨ ਕਰੇ ਹੈ ਨਾ ਇਹੋ ਜਿਹੇ ਪਲਾਟ ਲੈਣ ਵਾਸਤੇ। ਬਾਕੀ ਜੇ ਕਿਸੇ ਨੇ ਜ਼ਮੀਨ ਜਾਇਦਾਦ ਲੈਣੀ, ਖਰੀਦਣੀ ਆ ਜਾਂ ਵੇਚਣੀ ਆ, ਜਾਂ ਕਿਸੇ ਭਰਾ ਨੇ ਸ਼ਹਿਰ ਬਠਿੰਡਾ ਦੇ ਵਿੱਚ ਕੋਠੀ ਖਰੀਦਣੀ ਆ ਜਾਂ ਆਦਰਸ਼ ਨਗਰ ਦੇ ਵਿੱਚ ਕੋਠੀ ਖਰੀਦਣੀ ਆ ਜਾਂ ਵੇਚਣੀ ਆ, ਉਹ ਸਾਡੇ ਨਾਲ ਨਾ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਜ਼ਰੂਰ ਕਰ ਲਿਆ ਕਰੋ, ਠੀਕ ਆ। ਅਤੇ ਬਾਕੀ ਜਿਵੇਂ ਮਲੋਟ ਰੋਡ 'ਤੇ, ਸ਼੍ਰੀ ਮੁਕਤਸਰ ਸਾਹਿਬ ਵਾਲਾ ਰੋਡ 'ਤੇ ਕਿਸੇ ਭਰਾ ਨੇ ਵੱਡੀ ਇਨਵੈਸਟਮੈਂਟ ਕਰਨੀ ਆ ਕੋਈ ਪੰਜ ਦਸ ਕਰੋੜ ਦੀ, ਤਾਂ ਉੱਧਰ ਆਪਣੇ ਕੋਲ ਵਧੀਆ ਵਧੀਆ ਘੈਂਟ ਘੈਂਟ ਸੌਦੇ ਪਏ ਆ। ਤੁਸੀਂ ਆਓ, ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਫੋਨ ਕਰਕੇ ਆਉਣਾ ਜਦੋਂ ਵੀ ਕਿਸੇ ਭਰਾ ਨੇ ਆਉਣਾ। ਤਾਂ ਜਿਹੜਾ ਇੱਕ ਦਫ਼ਤਰ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣਾ ਪਿੰਡ ਸਿਵਿਆਂ ਦੇ ਵਿੱਚ ਆ। ਦੂਸਰਾ ਦਫ਼ਤਰ ਸ਼ਹਿਰ ਬਠਿੰਡਾ, ਨੇੜੇ ਗੋਲ ਡਿੱਗੀ, ਪਟਾ ਮਾਰਕੀਟ ਵੀ ਕਹਿੰਦੇ ਉਹਨੂੰ ਆਪਾਂ, ਲੋਟਰੀ ਮਾਰਕੀਟ ਵੀ ਕਹਿ ਦਿੰਦੇ ਹਾਂ। ਉੱਪਰ ਲਿਖਿਆ ਹੋਊਗਾ ਤੇਜੀ ਮਾਡਰਨ ਆਰਟ। ਇਕਿਆਸੀ ਵਾਲੇ ਨੰਬਰ 'ਤੇ ਤੁਸੀਂ ਫੋਨ ਕਰ ਲਿਓ ਜੀ, ਸ਼ਹਿਰ ਬਠਿੰਡਾ ਦੇ ਵਿੱਚ ਆਉਣਾ, ਠੀਕ ਆ ਜੀ। ਤਾਂ ਇਹਦੇ ਬਾਰੇ ਮੈਂ ਤੁਹਾਨੂੰ ਇਹਦੀ ਬਿਊਟੀ ਵੀ ਦਿਖਾਤੀ ਪਲਾਟ ਦੀ, ਬਹੁਤ ਸੋਹਣੀ ਲੋਕੇਸ਼ਨ 'ਤੇ ਆ, ਰੇਟ ਬਾਰੇ ਵੀ ਦੱਸਤਾ। ਬਾਕੀ ਜਿਹੜਾ ਕੋਈ ਰੇਟ ਦਾ ਫਰਕ ਸ਼ਰਕ ਹੋਊਗਾ, ਉਹ ਆਪਾਂ ਆਹਮਣੋ ਸਾਹਮਣੇ ਬਿਠਾ ਕੇ ਮਾਲਕਾਂ ਨੂੰ ਗੱਲਬਾਤ ਕਰਾ ਕੇ ਤੁਹਾਡੀ ਡੀਲ ਡਨ ਕਰਾ ਦਾਂਗੇ ਜੀ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨਵੇਂ ਪਲਾਟ ਜਾਂ ਨਵੀਂ ਜਾਇਦਾਦ ਨੂੰ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।